ਸਤਿ ਸ਼੍ਰੀ ਅਕਾਲ ਜੀ। ਮੈਂ ਅੱਜ ਉਸ ਗੀਤ ਬਾਰੇ ਸੱਚਾਈ ਲੈ ਕੇ ਆ ਰਿਹਾ ਹਾਂ ਜਿਹਦੇ ਤੇ ਚਮਕੀਲੇ ਦਾ ਬਹੁਤ ਵਿਵਾਦ ਰਿਹਾ। ਉਹ ਗੀਤ ਇੱਕੋ ਹੀ ਇੱਕ ਗੀਤ ਸੀ ਜਿਹਦੇ ਕਰਕੇ ਚਮਕੀਲਾ ਜੀ ਨੂੰ ਆਪਣੀ ਜਾਨ ਤੋਂ ਵੀ ਹੱਥ ਧੋਣਾ ਪਿਆ। ਕੰਡਾ ਕੱਢਿਆ ਨਾ ਭੈਣ ਦੀ ਨਨਾਣ ਦਾ, ਉਹ ਵੈਲੀ ਕਾਹਦਾ ਕੁੜੀਏ ਜਹਾਨ ਦਾ, ਇਹ ਗੀਤ ਸੀਗਾ। ਇਸ ਗੀਤ ਤੇ ਬਹੁਤ ਵਾਦ ਵਿਵਾਦ ਖੜੇ ਹੋਏ। ਜੇ ਮੈਂ ਤੁਹਾਨੂੰ ਇਹਦੀ ਪਿਛਲੀ ਹਿਸਟਰੀ ਦੱਸਾਂ ਨਾ, ਅਸਲੀਅਤ ਦੱਸਾਂ ਇਸ ਗੀਤ ਦੀ, ਤੇ ਤੁਸੀਂ ਹੈਰਾਨ ਰਹਿ ਜਾਓਗੇ, ਜਿਹਦੇ ਕਰਕੇ ਅਮਰ ਸਿੰਘ ਚਮਕੀਲੇ ਨੂੰ, ਐਦਾਂ ਦੇ ਫਨਕਾਰ ਨੂੰ, ਸਦੀ ਦੇ ਐਡੇ ਵੱਡੇ ਕਲਾਕਾਰ ਨੂੰ ਨਿਸ਼ਾਨਾ ਬਣਾਤਾ। ਬਸ ਉਹਦੇ ਵਿੱਚ ਗੱਲ ਇਹ ਸੀ ਕਿ ਲੋਕੋ, ਬਾਕੀ ਸਿੰਗਰਾਂ ਨੇ ਅਸ਼ਲੀਲ ਗਾਣੇ ਕਹਿ ਕਹਿ ਕੇ ਅਮਰ ਸਿੰਘ ਚਮਕੀਲਾ ਨੂੰ ਬਦਨਾਮ ਕਰਕੇ ਆਪਣਾ ਰਸਤਾ ਸਾਫ਼ ਕਰਨਾ ਸੀ। ਸਿੱਧੀ ਸਾਦੀ ਗੱਲ ਹੈ। ਜੇ ਇਸ ਗੀਤ ਦੀ ਗੱਲ ਕਰੀਏ ਦੋਸਤੋ, ਅ ਜਿਹਨੇ ਲਾਲ ਪਰੀ ਨਾ ਪੀਤੀ ਨਾ, ਤੀਵੀਂ ਕੁੱਟ ਕੇ ਸਿੱਧੀ ਨਾ ਕੀਤੀ, ਹੈਨਾ, ਤੇ ਅੱਗੇ ਕੰਡਾ ਕੱਢਿਆ ਨਾ ਭੈਣ ਦੀ ਨਨਾਣ ਦਾ, ਉਹ ਵੈਲੀ ਕਾਹਦਾ ਕੁੜੀ। ਇਹ ਅਸਲ 'ਚ ਬੋਲੀ ਸੀਗੀ, ਪੁਰਾਣੀ ਬੋਲੀ। ਤੁਸੀਂ ਇਹਦੇ ਇਤਿਹਾਸ 'ਚ ਜਾ ਕੇ ਦੇਖਿਓ ਕਿਤੇ, ਇਹ ਛਪਾਰ ਦੇ ਮੇਲੇ ਦੇ ਵਿੱਚ ਇਹ ਬੋਲੀ ਪਾਈ ਜਾਂਦੀ ਸੀਗੀ। ਉਹ ਜਿਹੜੀ ਘੁਮਾ ਫਿਰਾ ਕੇ ਇਸੇ ਤਰ੍ਹਾਂ ਪਾਈ ਜਾਂਦੀ ਸੀ, ਜੇ ਰੰਨ ਕੁੱਟ ਕੇ ਸਿੱਧੀ ਜਿਹਨੇ ਨਾ ਪੀਤੀ, ਦੇਸੀ ਆਰੂ ਨਾ ਪੀਤੀ, ਰੰਨ ਨਾ ਕੁੱਟ ਕੇ ਸਿੱਧੀ ਕੀਤੀ, ਤੇ ਜਿਹਨੇ ਨਿਸ਼ਾਨਾ ਖਿੱਚਿਆ ਨਾ ਜਿਹਨੇ ਰਫਲ ਰਕਾਨ ਦਾ, ਹੈਂ, ਉਹ ਵੈਲੀ ਕਾਹਦਾ ਕੂੜੀ ਜਹਾਨ ਦਾ, ਇਸ ਤਰ੍ਹਾਂ ਬਣਾ ਜੋ ਸੀਗੀ ਇਹ ਉਹ ਬੋਲੀ। ਤੇ ਇਹ ਬੋਲੀ ਨੂੰ ਜਦੋਂ ਚਮਕੀਲੇ ਨੇ ਗੀਤ ਦੇ ਵਿੱਚ ਗਾ ਦਿੱਤਾ, ਤਾਂ ਇਹਨਾਂ ਨੇ ਮੁੱਦਾ ਵਿਵਾਦ ਖੜਾ ਕਰ ਦਿੱਤਾ। ਇੱਕ ਚਮਕੀਲੇ ਦੇ ਪਿੱਛੇ ਸਾਰਾ ਹੀ ਲਾਣਾ ਪੈ ਗਿਆ ਜਿਹੜਾ ਕਲਾਕਾਰਾਂ ਦਾ ਸੀ। ਇਹ ਅਸਲ 'ਚ ਇਸ ਗੀਤ ਨੂੰ ਇਸ ਕਰਕੇ ਭੰਡਣਾ ਇਹਨਾਂ ਨੇ ਚਾਹਿਆ ਸੀ ਕਿ ਚਮਕੀਲਾ ਚੜ੍ਹ ਬਹੁਤ ਗਿਆ ਸੀ, ਉਹਦੇ ਗਾਣਾ ਚੱਲ ਬਹੁਤ ਗਿਆ ਸੀ। ਉਹਨਾਂ ਨੇ ਇਹ ਦੇਖਿਆ ਇਹਨੂੰ ਰੋਕੀਏ ਕਿਵੇਂ। ਉਹਨਾਂ ਨੇ ਫਿਰ ਇੱਕ ਇਹ ਲੱਭਿਆ ਢੰਗ, ਭਈ ਆਹ ਤਾਂ ਗੰਦ ਗਾਈ ਜਾਂਦਾ, ਆਹ ਤਾਂ ਮਾੜਾ ਗਾਈ ਜਾਂਦਾ। ਹੁਣ ਇਹਨਾਂ ਨੂੰ ਪੁੱਛੇ, ਇਹ ਜਿਨ੍ਹਾਂ ਨੇ ਪਹਿਲਾਂ ਛਪਾਰ ਦੇ ਮੇਲੇ 'ਚ ਬੋਲੀ ਪਾਈ ਸੀ, ਮੈਨੂੰ ਬੰਦੇ ਨੇ ਇੱਥੋਂ ਤੱਕ ਦੱਸਿਆ, ਕਹਿੰਦਾ ਵਿਆਹਾਂ 'ਚ ਵੀ ਇਹੋ ਬੋਲੀਆਂ ਪੁਰਾਣੀਆਂ ਪਾ ਦਿੰਦੀਆਂ ਸੀਗੀਆਂ। ਇੱਕ ਜਿਹੜੇ ਉਹ ਦੂਸਰੇ ਆਉਂਦੀਆਂ ਹੁੰਦੀਆਂ ਸੀਗੀਆਂ ਤੇ ਉਹ ਇਹ ਬੋਲੀਆਂ ਪਾਉਂਦੀਆਂ ਹੁੰਦੀਆਂ ਸੀਗੀਆਂ। ਛਪਾਰ ਦੇ ਮੇਲੇ 'ਚ ਤਾਂ ਅਕਸਰ ਇਹ ਬੋਲੀ ਮਿਲ ਜਾਂਦੀ ਸੀਗੀ ਸੁਣਨ ਨੂੰ। ਜੇ ਨਹੀਂ ਤਾਂ ਮੇਰੇ ਤੋਂ ਪਹਿਲੇ ਅੱਸੀ ਦੇ ਦਹਾਕੇ ਵਾਲੇ ਇੱਥੇ ਸੱਜਣ ਦੱਸ ਦੇਣਗੇ ਕਿ ਮੈਂ ਸੱਚ ਬੋਲ ਰਿਹਾ। ਉਹਨਾਂ ਨੂੰ ਪਤਾ ਹੋਣਾ ਕਿ ਉਹਨਾਂ ਨੇ ਇਹ ਬੋਲੀ ਬਹੁਤ ਸੁਣੀ ਹੋਣੀ ਹੈ ਛੋਟੇ ਹੁੰਦਿਆਂ ਨੇ, ਜਦੋਂ ਕਿਤੇ ਜਾਂ ਵਿਆਹ ਵਿਊ ਹੁੰਦਾ ਹੋਊਗਾ ਜਾਂ ਛਪਾਰ ਦੇ ਮੇਲੇ ਤੇ ਜਿਹੜੇ ਆਪ ਖੁਦ ਜਾਂਦੇ ਰਹੇ ਹੋਣਗੇ, ਉਹਨਾਂ ਨੂੰ ਤੁਸੀਂ ਪੁੱਛ ਕੇ ਦੇਖਿਓ ਤੇ ਉਹ ਤੁਹਾਨੂੰ ਸਾਰਾ ਹੀ ਕਲੀਅਰ ਕਰ ਦੇਣਗੇ, ਸਾਰਾ ਹੀ ਦੱਸ ਦੇਣਗੇ ਤੇ ਸਾਰੀ ਗੱਲਬਾਤ ਤੁਹਾਡੇ ਮੂਹਰੇ ਰੱਖ ਦੇਣਗੇ ਕੀ ਇਹਦੀ ਅਸਲੀਅਤ ਵਾ। ਪਰ ਨਹੀਂ ਜੀ, ਇਹਨਾਂ ਲੋਕਾਂ ਨੇ ਨਿਸ਼ਾਨਾ ਬਣਾ ਲਿਆ ਚਮਕੀਲਾ, ਗੰਦ ਗਾਉਂਦਾ, ਮਾੜਾ ਗਾਉਂਦਾ। ਆਖਰ ਇਹਨਾਂ ਨੇ ਰਸਤੇ ਚੋਂ ਸਾਫ਼ ਕਰਵਾ ਏ ਦਿੱਤਾ। ਪਰ ਇਹਦੇ ਨਾਲ ਅਮਰ ਸਿੰਘ ਚਮਕੀਲਾ ਕਿਤੇ ਗਿਆ ਨਹੀਂ, ਇੱਥੇ ਹੀ ਆ। ਉਹ ਹੋਰ ਚਮਕ ਗਿਆ, ਉਹ ਸਾਹਮਣੇ ਆ ਗਿਆ, ਨਿਖਰ ਗਿਆ। ਚਮਕੀਲੇ ਨੂੰ ਕੋਈ ਫਿੱਕਾ ਨਹੀਂ ਪਾ ਸਕਦਾ। ਇਹ ਸੀ ਇਹਦੇ ਗੀਤ ਦੀ ਕਹਾਣੀ।